ਅੱਜ ਪਹੁੰਚੇ ਹਾਂ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਦੇ ਨਾਲ ਕਸਬਾ ਅਹਿਆਪੁਰ ਸਾਬਰ ਪਾਕ ਦਰਬਾਰ, ਜਿੱਥੇ ਕਿ ਹਰ ਇੱਕ ਦੀ ਜਿਹੜਾ ਸੱਚੇ ਦਿਲੋਂ ਇੱਥੇ ਸੇਵਾ ਕਰਦਾ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਔਰ ਕਈ ਮਰੀਜ਼ ਵੀ ਜਿਹੜੇ ਆ ਠੀਕ ਹੋ ਰਹੇ ਆ। ਲਗਾਤਾਰ ਜਿਹੜਾ ਸੰਗਤਾਂ ਦੇ ਵਿੱਚ ਵਾਧਾ ਹੋ ਰਿਹਾ। ਅੱਜ ਵੀ ਬਾਬਾ ਜੀ ਦੇ ਨਾਲ ਇੱਕ ਜਿਹੜੇ ਹੈਗੇ ਵੀ ਬਚਨ ਕੀਤੇ ਸੀ ਉਹਨਾਂ ਨੇ ਔਰ ਮਰੀਜ਼ ਇੱਕ ਬਿਲਕੁਲ ਠੀਕ ਹੋਇਆ। ਬਹੁਤ ਦੂਰੋਂ ਆਏ ਨੇ, ਫਾਜ਼ਿਲਕਾ ਦੇ ਲਾਗੇ ਜਿਹੜਾ ਹੈਗਾ ਵੀ ਉੱਥੋਂ ਆਏ ਨੇ ਕਿਸੇ ਪਿੰਡ ਤੋਂ। ਆਪਾਂ ਗੱਲਬਾਤ ਵੀ ਉਹਨਾਂ ਨਾਲ ਕਰਾਂਗੇ ਵੀ ਕੀ ਪ੍ਰੋਬਲਮ ਆ, ਬਿਲਕੁਲ ਠੀਕ ਹੋ ਗਏ ਨੇ ਤੇ ਗੱਲਬਾਤ ਵੀ ਕਰਾਵਾਂਗੇ, ਤੁਸੀਂ ਸਾਡੇ ਨਾਲ ਬਣੇ ਰਹੋ। ਸਾਬਰ ਪਾਕ ਦਰਬਾਰ ਅਹਿਆਪੁਰ ਦੇ ਵਿੱਚ ਜਿੱਥੇ ਕਿ ਮਰੀਜ਼ ਜਿਹੜੇ ਆਉਂਦੇ ਆ, ਜਿਹਦਾ ਦੁੱਖਾਂ ਦਾ ਨਾਸ਼ ਹੁੰਦਾ ਔਰ ਮਨੋਕਾਮਨਾ ਪੂਰੀਆਂ ਹੁੰਦੀਆਂ, ਕੋਈ ਵਿਦੇਸ਼ਾਂ ਦੇ ਵਿੱਚ ਪੱਕੇ ਹੋ ਰਹੇ ਨੇ ਇਸ ਦਰਬਾਰ ਤੇ ਜਿਹੜਾ ਹੈਗਾ ਮੱਥਾ ਟੇਕਣ ਦੇ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਜੇਠੇ ਵੀਰਵਾਰ ਨੂੰ ਵੀ ਆਉਂਦੇ ਆ, ਬੁੱਧਵਾਰ ਵੀ ਵਚਨ ਬਾਬਾ ਜੀ ਕਰਦੇ ਨੇ। ਗੱਲਬਾਤ ਕਰਾਂਗੇ, ਅੱਜ ਮਰੀਜ਼ ਜਿਹੜੇ ਚੱਲ ਕੇ ਆਏ ਬਿਲਕੁਲ ਠੀਕ ਹੋ ਗਏ ਨੇ, ਪੁੱਛਾਂਗੇ ਵੀ ਕੀ ਕੀ ਪ੍ਰੋਬਲਮ ਸੀਗੀ ਔਰ ਕਿੰਨੇ ਚਿਰ ਤੋਂ ਬਿਮਾਰ ਰਹਿੰਦੇ ਸੀ। ਹਾਂਜੀ, ਸਭ ਤੋਂ ਪਹਿਲਾਂ ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸ਼ਿਲਪਾ।
ਕਿਹੜੀ ਜਗ੍ਹਾ ਤੋਂ ਆਏ ਆ?
ਜ਼ਿਲ੍ਹਾ ਫਾਜ਼ਿਲਕਾ ਤੋਂ।
ਜ਼ਿਲ੍ਹਾ ਫਾਜ਼ਿਲਕਾ। ਕੀ ਪ੍ਰੋਬਲਮ ਸੀ ਜੀ?
ਖਾਸ ਸ਼ਹਿਰ। ਮੇਰੇ ਬਲੀਡਿੰਗ ਨਹੀਂ ਸੀ ਰੁਕਦੀ।
ਅੱਛਾ ਜੀ।
ਕਾਫੀ ਸਾਲ ਹੋ ਗਏ, ਦੋ ਹਜ਼ਾਰ ਸਤਾਰਾਂ ਤੋਂ ਮੈਂ ਬਹੁਤ ਪ੍ਰੋਬਲਮ 'ਚ ਸੀ।
ਅੱਛਾ ਜੀ।
ਪੀਜੀਆਈ ਤੋਂ ਦੋ ਵਾਰ ਆਪਰੇਟ ਵੀ ਕਰਾਇਆ, ਹਰੇਕ ਸ਼ਹਿਰ ਦੇ ਡਾਕਟਰ ਤੋਂ ਚੈੱਕ ਕਰਵਾਇਆ, ਪਰ ਕੋਈ ਰਿਪੋਰਟਾਂ 'ਚ ਕੁਛ ਨਹੀਂ ਸੀ ਆਉਂਦਾ।
ਅੱਛਾ ਜੀ।
ਤਾਂ ਫਿਰ ਫੇਸਬੁੱਕ 'ਤੇ ਦੇਖਿਆ ਅਤੇ ਸਾਬਰ ਪੀਰ ਜੀ ਦਾ ਦੇਖਿਆ ਸਾਰਾ, ਮਹਾਰਾਜ ਜੀ ਦਾ। ਉਸ ਤੋਂ ਬਾਅਦ ਉਹਨਾਂ ਨਾਲ ਕੋਨ ਕੰਟੈਕਟ ਕਰਕੇ ਅਤੇ ਫਿਰ ਗੱਲਬਾਤ ਕਰਕੇ ਸਤਸੰਗ ਸੁਣੇ। ਸਤਸੰਗ ਸੁਣ ਕੇ ਆਸ਼ੀਰਵਾਦ ਮਿਲਿਆ, ਕਿਰਪਾ ਮਿਲੀ, ਫੋਨ 'ਤੇ ਗੱਲ ਕੀਤੀ, ਕਿਰਪਾ ਹੋਈ, ਠੀਕ ਹੋ ਗਏ ਬਿਲਕੁਲ। ਹੁਣ ਅੱਜ ਅਸੀਂ ਮੱਥਾ ਟੇਕਣ ਆਏ ਹਾਂ।
ਬਿਲਕੁਲ ਠੀਕ ਹੈ ਜੀ।
ਹਾਂਜੀ, ਸੱਤ ਦਿਨਾਂ 'ਚ ਠੀਕ ਹੋ ਗਈ ਜੀ ਮੈਂ।
ਅੱਛਾ ਜੀ।
ਹਾਂਜੀ, ਅੱਜ ਅਸੀਂ ਅੱਠਵੇਂ ਨੌਵੇਂ ਦਿਨ ਇੱਥੇ ਆ ਗਏ ਹਾਂ।
ਅੱਛਾ ਜੀ।
ਹਾਂਜੀ।
ਪਹਿਲਾਂ ਤੁਸੀਂ ਦਵਾਈਆਂ ਵੀ ਖਾਂਦੇ ਸੀ, ਡਾਕਟਰਾਂ ਕੋਲ ਵੀ ਜਾਂਦੇ ਸੀਗੇ, ਤਾਂ ਡਾਕਟਰਾਂ ਦਾ ਕੋਈ ਰਿਪੋਰਟ ਵਗੈਰਾ ਦੇ ਵਿੱਚ ਕੁਛ ਨਹੀਂ ਆ ਰਿਹਾ ਸੀ?
ਰਿਪੋਰਟ 'ਚ ਕੁਛ ਨਹੀਂ ਸੀ ਆਉਂਦਾ ਜੀ।
ਅੱਛਾ ਜੀ।
ਹਾਂਜੀ, ਬਸ ਵਿੱਚੋਂ ਦੋ ਮਹੀਨਿਆਂ 'ਚ ਮੈਂ ਦੋ ਤਿੰਨ ਦਿਨ ਠੀਕ ਰਹਿੰਦੀ ਸੀ, ਫਿਰ ਮੇਰੇ ਬਲੀਡਿੰਗ ਸਟਾਰਟ ਹੋ ਜਾਂਦੀ ਸੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਦਰਬਾਰ 'ਤੇ ਸ਼ੁਕਰਾਨਾ ਕਰਨ ਆਏ ਆ ਤੁਸੀਂ?
ਸ਼ੁਕਰਾਨਾ ਕਰਨ ਆਏ ਹਾਂ ਜੀ, ਹੋਰ ਕਿਰਪਾ ਲੈਣ ਆਏ ਹਾਂ।
ਠੀਕ ਹੈ ਜੀ।
ਹਾਂਜੀ।
ਇਸੇ ਤਰ੍ਹਾਂ ਜਿਹੜਾ ਹੈਗਾ ਮਰੀਜ਼ ਕਾਫੀ ਠੀਕ ਹੋ ਰਹੇ ਨੇ ਇਸ ਦਰਬਾਰ ਦੇ ਉੱਪਰ। ਬੜੀ ਹੀ ਕਿਰਪਾ ਆ, ਕਿਉਂਕਿ ਇਹ ਕੁਛ ਇਲਾਕੇ ਦੇ ਵਿੱਚ ਵੀ ਜਿਹੜਾ ਬਾਬਾ ਜੀ ਦਾ ਨਾਮ ਆ ਔਰ ਖਾਸ ਕਰਕੇ ਜਿਹੜਾ ਨਲਕੇ ਦੇ ਵਿੱਚੋਂ ਅੰਮ੍ਰਿਤ ਆਉਂਦਾ, ਉਹ ਪੀਣ ਦੇ ਨਾਲ ਦੁੱਖਾਂ ਦਾ ਜਿਹੜਾ ਨਾਸ ਹੁੰਦਾ ਔਰ ਨਾਲ ਹੀ ਜਿਹੜਾ ਹਰ ਤਰ੍ਹਾਂ ਦੇ ਮਨੋਕਾਮਨਾ ਪੂਰੀ ਹੁੰਦੀ। ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਬਾਬਾ ਸ਼ੇਰ ਸਿੰਘ ਜੀ ਘੋੜੀਆਂ ਵਾਲੇ ਜੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਇਹ ਜਿਹੜਾ ਹੈਗਾ ਵੀ ਕੀ ਮੈਸੇਜ ਦੇਣਾ ਚਾਹੁੰਦੇ ਨੇ ਅੱਜ? ਜੈ ਸਾਬਰ ਪੀਰ ਜੀ।
ਜੈ ਸਾਬਰ ਪੀਰ ਜੀ ਦੀ। ਇਹ ਸਾਧ ਸੰਗਤ ਜੀ, ਇਹ ਸਭ ਕੁਝ ਸਾਬਰ ਪੀਰ ਜੀ ਦੀ ਕਿਰਪਾ ਆ। ਦੂਜਾ ਕਲੀਏ ਸ਼ਰੀਫ ਇਹਨੂੰ ਕਹਿੰਦੇ ਆ, ਮੇਰੇ ਤੇ ਉਹਨਾਂ ਦਾ ਪਹਿਰਾ ਰਹਿੰਦਾ, ਹਿਰਦੇ 'ਚ ਉਹਨਾਂ ਦਾ ਵਾਸ ਆ, ਉਹੋ ਹੀ ਠੀਕ ਕਰਦੇ। ਮੇਰੇ ਕੋਲ ਕੁਛ ਨਹੀਂ ਹੈਗਾ। ਤੁਸੀਂ ਕਹੋ ਵੀ ਮੇਰੇ ਕੋਲ ਕੋਈ ਚੀਜ਼ ਆ, ਮੇਰੇ ਕੋਲ ਕੋਈ ਚੀਜ਼ ਨਹੀਂ। ਇਹ ਸਾਬਰ ਪੀਰ ਦੀ ਕਿਰਪਾ, ਜਿਹੜੇ ਵੱਡੇ ਵੱਡੇ ਮਰੀਜ਼ ਇੱਥੇ ਠੀਕ ਹੋ ਰਹੇ ਔਰ ਕੰਧ ਆਪਣੇ ਆਪ ਮਰੀਜ਼ਾਂ ਨੂੰ ਫੜਦੀ ਹੈ। ਤੁਸੀਂ ਦੇਖਦੇ ਜੇ, ਮਰੀਜ਼ ਆਪਣੇ ਆਪ ਸਿਰ ਲਾਉਂਦੇ ਦੁਖੀ, ਤੇ ਕੰਧ ਜਿਹੜੀ ਮਹਾਰਾਜ ਦੀ ਆਪਣੇ ਆਪ ਫੜਦੀ ਤੇ ਨਲਕੇ ਚੋਂ ਰੰਗ ਬਰੰਗਾ ਜਲ ਆ ਰਿਹਾ। ਉਹ ਅਠਾਹਠ ਤੀਰਥਾਂ ਦਾ ਅੰਮ੍ਰਿਤ ਆ ਰਿਹਾ, ਰੰਗ ਬਦਲ ਬਦਲ ਕੇ ਆ ਰਹੇ ਤੇ ਸੰਗਤਾਂ ਜਲ ਛਕਦੀਆਂ ਤੇ ਰਹਿਮ ਹੁੰਦਾ ਉਹਨਾਂ ਦਾ। ਕਿਰਪਾ ਸਦਕਾ ਇਹ ਸਾਰੀ ਰਹਿਮਤ ਮੇਰੇ ਸਾਬਰ ਪੀਰ ਦੀ ਆ ਤੇ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ ਤੇ ਸੰਗਤਾਂ ਨੂੰ ਆਰਾਮ ਮਿਲਦਾ ਰਹਿੰਦਾ। ਜੈ ਸਾਬਰ ਪੀਰ ਜੀ ਦੀ।